ਪੰਜਵਾਂ ਫਰੀਦਾ ਸੇ ਹੋਰ ਜੀਵ ਹੈ ਵਾਹਾਣਾ ਪੈਰੀ ਤੱਕਾਂ ਸੇ ਨਾਲ। ਜੇ ਤਿਸ ਭਾਵੇ ਨਾਨਕਾ ਕਾਗੋਂ ਹੰਸ ਕਰੇ। ਨਿਵਣ ਸੋ ਅੱਖਰ ਖਵਣ ਗੁਣ ਹੋਏ ਆਣ ਮੂਲ ਮਚਾਂਗਵਾ।
ਥੱਲੇ ਕਰ ਲਓ, ਥੱਲੇ। ਥੋੜੇ ਪਿੱਛੇ ਆ ਜਾਓ ਵੀਰੇ ਤੁਸੀਂ, ਇੱਥੇ ਆ ਜਾਓ ਪਿੱਛੇ।
ਸਗਲ ਮਨੋਰਥ ਪੂਰੇ।
ਆਪਣਾ ਤੇਜ ਰਖਿਆ ਪਰਮੇਸ਼ਰ।
ਨਾਨਕ ਨਾਮ ਧਿਆਇਆ।
ਨਾਨਕ ਨਾਮ ਧਿਆਇਆ। ਸੰਤਾਂ ਕੇ ਕਾਰਜ।
ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਪਾਇਆ ਸਹਿਜ ਸੇਤੀ ਮਨ ਵਸਿਆ।
ਲੋਗ ਗਏ ਗੁਰ ਬਚਨੀ ਸੇਵਾ ਕੋ।
ਪਰ ਹੋਇਆ ਕਿ ਉਹਨਾਂ ਦੀ ਉਹ ਜਿਹੜਾ ਗੋਦੜੀ ਨੁਮਾ ਪਹਿਰਾਵਾ ਸੀ, ਉਹ ਪਿੱਛੋਂ ਉੱਥੇ ਉਜਾੜ। ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਸ਼ੱਕਰਗੰਜ ਦੀ ਬੜੀ ਕਿਰਪਾ ਹੈ, ਖਾਸ ਕਰਕੇ ਇਸ ਫ਼ਰੀਦਕੋਟ ਸ਼ਹਿਰ ਦੇ ਉੱਤੇ, ਕਿਉਂਕਿ ਜੇਕਰ ਬਾਬਾ ਫਰੀਦ ਜੀ ਇਸ ਸ਼ਹਿਰ ਦੇ ਵਿੱਚ ਨਾ ਆਉਂਦੇ ਤਾਂ ਸ਼ਾਇਦ ਇਹ ਸ਼ਹਿਰ ਦੀ ਹੋਂਦ ਹੀ ਨਾ ਹੁੰਦੀ, ਕਿਉਂਕਿ ਪੰਜਾਬ ਦੇ ਜੇ 800 ਸਾਲ ਪੁਰਾਣਾ, ਕੋਈ 825 ਸਾਲ ਪੁਰਾਣਾ ਜੇ ਅਸੀਂ ਇਤਿਹਾਸ ਦੇਖਦੇ ਹਾਂ ਤਾਂ ਉਹ ਬਾਬੇ ਫਰੀਦ ਦੀ ਕਿਰਪਾ ਦੇ ਨਾਲ ਫ਼ਰੀਦਕੋਟ ਦਾ।
ਬਾਕੀ ਪੰਜਾਬ ਦੇ ਸ਼ਹਿਰ ਹੈ, ਚਾਹੇ ਉਹ ਸਾਡੇ ਨਾਲੋਂ ਵੱਡੇ ਆ, ਪਰ ਉਹਨਾਂ ਦਾ ਇਤਿਹਾਸ ਆ ਜਿਹੜਾ ਇੰਨਾ ਪੁਰਾਣਾ ਨਹੀਂ ਹੈ। ਸੋ ਇਸ ਵਾਸਤੇ ਬਾਬਾ ਫਰੀਦ ਜੀ ਨੇ ਸਾਡੇ ਤੇ ਕਿਰਪਾ ਕੀਤੀ ਔਰ ਖਾਸ ਕਰਕੇ ਇਹ ਵੀ ਕਿਰਪਾ ਕੀਤੀ ਕਿ ਸਾਲ ਦੇ ਬਾਅਦ ਹਰ ਫਰੀਦਕੋਟ ਦਾ ਜਿਹੜਾ ਵਿਅਕਤੀ ਹੈ, ਉਹ ਆਪਣੀ ਜਿੰਨੀ ਜੋਗਾ ਹੈਗਾ ਤਨੋਂ ਮਨੋਂ ਧਨੋਂ ਇਸ ਮੇਲੇ ਦੇ ਵਿੱਚ ਆਪਦੀ ਸੇਵਾ ਕਰਦਾ ਔਰ ਸੇਵਾ ਕਰਕੇ ਆਪਦਾ ਜੀਵਨ ਸਫਲ ਕਰਦਾ। ਸੋ ਬਾਬਾ ਫਰੀਦ ਜੀ ਦੀ ਬਾਣੀ ਸਾਨੂੰ ਹਰ ਪੱਖ ਤੋਂ ਤਕੜਾ ਕਰਦੀ ਹੈ, ਮਾਨਸਿਕ ਤੌਰ ਤੇ ਤਕੜਾ ਕਰਦੀ ਹੈ, ਬਿਮਾਰੀਆਂ ਤੋਂ ਰਹਿਤ ਕਰਦੀ ਹੈ ਔਰ ਐਸੇ ਐਸੇ ਸ਼ਬਦ ਨੇ ਜਿਹੜਾ ਮਨੁੱਖ ਦੀ ਸਾਰਾ ਜੀਵਨ ਇੱਕ ਸ਼ਬਦ ਦੇ ਵਿੱਚ ਆ ਜਾਂਦਾ। ਫਰੀਦ ਸਾਹਿਬ ਦਾ ਸ਼ਬਦ ਹੈ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਐਡਾ ਵੱਡਾ ਸ਼ਬਦ ਆ ਜਿਹੜਾ ਸਾਡੇ ਵੈਰ ਵਿਰੋਧ ਖਤਮ ਕਰਦਾ, ਉੱਥੇ ਸਾਡੀਆਂ ਸਰੀਰਕ ਬਿਮਾਰੀਆਂ ਵੀ ਖਤਮ ਕਰਦਾ। ਅੱਜ ਹਰ ਮਨੁੱਖ ਆ ਜਿਹੜਾ, ਇਸੇ ਕਰਕੇ ਜਦੋਂ ਡਾਕਟਰਾਂ ਕੋਲੇ ਜਾਂਦੇ ਆ, ਉਹ ਕਹਿੰਦੇ ਜੀ ਬਲੱਡ ਪ੍ਰੈਸ਼ਰ ਆ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਤਾਂ ਫਰੀਦ ਸਾਹਿਬ ਨੇ ਇਸ ਸ਼ਲੋਕ ਦੇ ਵਿੱਚ ਉਹਦਾ ਇਲਾਜ ਕਰਤਾ ਔਰ ਸਾਨੂੰ ਦੱਸਤਾ ਕਿ ਤੁਹਾਡਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ। ਸੋ ਬਹੁਤ ਵੱਡੀ ਕਿਰਪਾ ਬਾਬਾ ਸ਼ੇਖ ਫਰੀਦ ਜੀ ਦੀ ਔਰ ਉਹ ਕਿਰਪਾ ਇਸੇ ਤਰ੍ਹਾਂ ਸਾਡੇ ਫਰੀਦਕੋਟ ਤੇ ਕਰਦੇ ਰਹਿਣ ਔਰ ਦੁਨੀਆ ਦੇ ਲੋਕਾਂ ਦੇ ਵਿੱਚ, ਕਿਉਂਕਿ ਅੱਜ ਬਾਬਾ ਫਰੀਦ ਜੀ ਦਾ, ਔਰ ਇਸ ਗੱਲ ਦੀ ਮੈਂ ਵਧਾਈ ਵੀ ਦੇਣੀ ਚਾਹੁੰਦਾ, ਜਿੱਥੇ ਜਿੱਥੇ ਵੀ ਫਰੀਦਕੋਟ ਦੇ ਨਿਵਾਸੀ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਹੈ, ਚਾਹੇ ਅਮਰੀਕਾ ਦੇ ਵਿੱਚ ਹੈ, ਅਮਰੀਕਾ ਦੇ ਵਿੱਚ ਵੀ ਜਿਹੜਾ ਇਸ ਸੰਡੇ ਨੂੰ ਫਰਿਜ਼ਨੋ ਦੇ ਵਿੱਚ ਸਾਡੇ ਫਰੀਦਕੋਟ ਨਿਵਾਸੀ ਹੈ ਜਿਹੜੇ, ਉਹ ਸਾਰੇ ਇਕੱਠੇ ਹੋ ਕੇ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਮਨਾ ਰਹੇ ਆ। ਸੋ ਸਾਡੇ ਲਈ ਬੜਾ ਸੁਭਾਗਾ ਦਿਨ ਹੈ ਔਰ ਸਾਨੂੰ ਬਾਬਾ ਫਰੀਦ ਜੀ ਨੇ ਇਸ ਕਾਬਲ ਬਣਾਇਆ ਕਿ ਅਸੀਂ ਉਹਨੂੰ ਯਾਦ ਕਰਕੇ ਉਹਦੇ ਨਾਂ ਤੇ ਸੇਵਾ ਕਰ ਸਕੀਏ।
ਜੀ, ਅੱਜ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਬਾਬਾ ਫਰੀਦ ਆਗਮਨ ਪੁਰਬ ਤੇ ਸਮੂਹ ਗਤੀਵਿਧੀਆਂ ਜਿਹੜੀ ਹੋਣੀ ਹੈ, ਮੇਲਾ ਲੱਗਣਾ ਹੈ 5 ਦਿਨ, ਉਹਨਾਂ ਦਾ ਆਗਾਜ਼ ਹੋਇਆ ਹੈ। ਮੈਂ ਸਮੂਹ ਸੰਗਤਾਂ ਦਾ ਸਵਾਗਤ ਕਰਦਾ ਹਾਂ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਇਸ ਸ਼ੁਭ ਅਵਸਰ ਤੇ। ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨਾਂ ਦਾ ਜਿਹੜਾ ਯਹਾਂ ਪੇ ਸਮਾਂ ਹੈ ਉਹ ਅੱਛੇ ਸੇ ਬੀਤੇ, ਉਹਨਾਂ ਨੂੰ ਮਜ਼ਾ ਆਏ ਇਸ ਮੇਲੇ ਦਾ, ਤਾਂ ਉਹ ਬਾਬਾ ਫਰੀਦ ਸਾਹਿਬ ਕੇ ਮੂਲਿਆਂ ਤੇ ਸਿਧਾਂਤਾਂ ਤੇ ਚੱਲਣ ਦੀ ਕੋਸ਼ਿਸ਼ ਕਰਨ।
ਤੇ ਅਸੀਂ ਤੇ ਆਪਣੇ ਆਪ ਨੂੰ ਬਹੁਤ ਧੰਨਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਤੇ ਫਰੀਦਕੋਟ ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਹੈ ਕਿ ਜਿੰਨੀ ਵੀ ਸੰਗਤ ਇੱਥੇ ਆ ਰਹੀ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਤੇ ਅਸੀਂ ਵਧੀਆ ਬਾਬਾ ਫਰੀਦ ਆਗਮਨ ਪੁਰਬ ਮਨਾਈਏ।
ਵੇਖੋ, ਅਸੀਂ ਤਾਂ ਕਰਮਾਂ ਵਾਲੇ ਸਮਝਦੇ ਆਪਦੇ ਆਪ ਨੂੰ। ਇਸ ਧਰਤੀ ਤੇ ਹਜ਼ਰਤ ਬਾਬਾ ਸ਼ੇਖ ਫਰੀਦ ਗੰਜੇ ਸ਼ਕਰ, ਉਹਨਾਂ ਨੇ 40 ਦਿਨ ਕੱਟੇ, ਸਾਨੂੰ ਤਾਰਿਆ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਰਦੇ ਰਹਿਣਗੇ। ਸੋ ਉਹਨਾਂ ਦੇ ਆਗਮਨ ਪੁਰਬ ਦੇ ਉਪਲਕਸ਼ ਦੇ ਵਿੱਚ ਅੱਜ ਉਹਦੀ ਸ਼ੁਰੂਆਤ ਹੋਈ ਹੈ। ਸਾਡੀ ਸਾਰੀ ਜ਼ਿਲ੍ਹਾ ਪ੍ਰਸ਼ਾਸਨ ਸਾਡਾ, ਸਾਡੀਆਂ ਐਨਜੀਓ, ਸਾਡੀਆਂ ਸਾਰੀਆਂ ਸੰਸਥਾਵਾਂ ਆਪਦੇ ਸਾਰੇ ਡਿਫਰੈਂਸ ਭੁਲਾ ਕੇ ਇੱਕ ਦੂਜੇ ਨਾਲ ਲੱਗ ਕੇ ਇਸ ਵੱਡੇ ਮੌਕੇ ਨੂੰ ਸੈਲੀਬ੍ਰੇਟ ਕਰਦੇ ਹਾਂ ਅਸੀਂ। ਔਰ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਨਾਲ ਇਹਦੀ ਸੈਲੀਬ੍ਰੇਸ਼ਨ ਪੂਰੀ ਹੋਵੇ ਔਰ ਗੁਰੂ ਸਾਹਿਬ ਸਾਡੇ ਤੇ ਮਿਹਰ ਕਰਨ, ਸਾਡੇ ਇਸ ਪੰਜਾਬ ਤੇ, ਸਾਡੇ ਇਸ ਖਿੱਤੇ ਤੇ, ਸਾਡੇ ਦੇਸ਼ ਤੇ, ਕਿ ਦੇਸ਼ ਵਿੱਚ ਸ਼ਾਂਤੀ, ਸਮਰਿੱਧੀ, ਸੁੱਖ ਹਰ ਪਾਸੇ ਆਵੇ ਔਰ ਸਾਡੇ ਬੱਚੇ, ਸਾਡਾ ਭਵਿੱਖ ਗੁਰਬਾਣੀ ਦੇ ਚਾਨਣ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸੋ ਆਪ ਜੀ ਨੂੰ ਬਹੁਤ ਬਹੁਤ ਵਧਾਈ।